ਪੰਜਾਬ ਦਾ ਫੌਜੀ ਜਵਾਨ ਦੇਸ਼ ਦੇ ਵਿੱਚ ਜਿੱਥੇ ਮਰਜੀ ਸਰਹੱਦਾਂ ਦੀ ਰਾਖੀ ਕਰਦਾ ਹੋਇਆ, ਚਾਹੇ ਅਗਰਤਲਾ, ਚਾਹੇ ਨਾਗਾਲੈਂਡ, ਚਾਹੇ ਕਾਰਗਿਲ, ਕੋਈ ਸ਼ਹੀਦ ਹੋ ਜੇ, 1 ਕਰੋੜ ਰੁਪਈਆ ਉਹਦੇ ਘਰੇ ਲੈ ਕੇ ਜਾਂਦੇ ਜੀ। ਇਸੇ ਤਰ੍ਹਾਂ ਪੰਜਾਬ ਪੁਲਿਸ, ਇਹਨਾਂ ਚੋਂ ਕੋਈ ਡਿਊਟੀ ਦੌਰਾਨ ਸ਼ਹੀਦ ਹੋ ਜੇ, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜੇ, 2 ਕਰੋੜ ਰੁਪਈਆ ਇਹਨਾਂ ਦੇ ਘਰੇ ਪਰਿਵਾਰ ਨੂੰ ਜਾਂਦਾ ਹੈ ਤਾਂ ਕਿ ਪਰਿਵਾਰ ਚੱਲਦਾ ਰਹੇ। 55,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ। 1 ਰੁਪਈਆ ਸਾਬਤ ਕਰ ਦਿਓ, ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰਾਂ ਵਾਲੀ। ਹਸਪਤਾਲ ਫ੍ਰੀ ਹੋ ਗਏ। ਔਰ ਕਿੰਨਾ ਸੋਹਣਾ ਹਸਪਤਾਲ ਬਣਾਇਆ, ਤੂੰ ਜਾ ਕੇ ਆਇਓ। ਮੈਂ ਇਹ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ, ਵੈਸੇ ਹੀ ਜਾ ਕੇ ਦੇਖ ਕੇ ਆਓ ਵੀ ਇੰਨੇ ਸੋਹਣੇ। ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ, 48% ਮੌਤਾਂ ਘਟ ਗਈਆਂ ਜੀ ਸੜਕ ਤੇ। 5000 ਤੋਂ ਵੱਧ ਬੰਦਾ ਮਰਦਾ ਸੀ ਸਾਲ 'ਚ ਪੰਜਾਬ 'ਚ। ਸਕੂਲਾਂ ਦੀ ਹਾਲਤ ਕੀ ਸੀ ਜਨਾਬ? ਹੁਣ ਇੰਨੇ ਵਧੀਆ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਡਾਕਟਰ ਬਣਨਗੇ। ਹੁਣ 446 ਬੱਚੇ ਜੇਈ ਦਾ ਪੇਪਰ ਕਲੀਅਰ ਕਰ ਗਏ, 44 ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ। ਉਹ ਚੱਕਣਗੇ ਹੁਣ ਗਰੀਬੀਆਂ।